ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਦੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਦਰਸ਼ਕੋ, ਕਰੋ ਚੈੱਕ ਜੀ ਅੱਜ ਵਾਲੇ ਅਸਤਰਾਂ ਦੀ ਕੁਆਲਿਟੀ। Ustad foji dhmot ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਤੁਹਾਡੇ ਭਰਾ ਨੇ ਅੱਜ ਵੱਡੀ ਜੋੜੀ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਪੇਸ਼ ਕਰ ਦਿੱਤੀ ਹੈ ਜੀ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਦਰਸ਼ਕੋ, ਜੋੜਾ ਐਸਾ ਧਰਨਾਟ ਜੋੜਾ, ਜੋੜੀ ਦੇ ਬੱਚੇ ਮੇਰਾ ਵੀਰ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ। ਬਾਕੀ ਜਿਹੜਾ ਬੰਦਾ ਸ਼ਿਕਾਰੀ ਆ, ਪਰਖੀ ਆ ਜੀ, ਉਹ ਬੰਦੇ ਨੇ ਝੱਟ ਵੇਖ ਕੇ ਅੱਧੀ ਵੀਡੀਓ ਵੇਖਦੇ ਸਾਰ ਹੀ ਬਾਈ ਨੇ ਨਾਲ ਹੀ ਫੋਨ ਖੜਕਾ ਦੇਣਾ, ਆਕਾਸ਼ ਵੀਰੇ ਜੋੜਾ ਸਾਡਾ ਹੋ ਗਿਆ, ਅੱਗੇ ਨਹੀਂ ਜਾਣਾ ਚਾਹੀਦਾ ਜੋੜਾ ਇਹ। ਠੀਕ ਹੈ, ਚੈੱਕ ਕਰੋ ਕੁਆਲਿਟੀ ਦੇਖੋ ਜੀ, ਪਤਾ ਲੱਗਦਾ ਹਾਂ ਵੀ ਪਿੰਜਰਿਆਂ ਦੇ ਵਿੱਚ ਬਾਕੀ ਕੋਈ ਅਸਲੇ ਤਾੜੇ ਨੇ ਮੇਰਾ ਵੀਰ। ਠੀਕ ਹੈ, ਤੇ ਆਹ ਦਰਸ਼ਕੋ ਆਪਣੀ ਮਾਦੀ, ਜਿਹੋ ਜਿਹਾ ਆਪਣਾ ਕਬੂਤਰ ਵੀਰੇ ਉਹੋ ਜਿਹੀ ਆਪਣੀ ਮਾਦੀ ਆ, ਚੈੱਕ ਕਰ ਲਓ। ਠੀਕ ਆ ਜੀ, ਇਹਨਾਂ ਦੇ ਸਾਰੇ ਸਰੀਰ ਤੇ ਕਾਲੇ ਤੇ ਲਾਲ ਦਾਗ ਨੇ ਮੇਰਾ ਵੀਰ, ਚਿੱਟੇ ਸਫੈਦ ਸ਼ਾਹ ਅੱਖੇ, ਗੁਲਾਬੀ ਜਿਹੀ ਨੋਕ ਦਰਸ਼ਕੋ, ਇਹਨਾਂ ਦੀਆਂ ਗੁਲਾਬੀ ਪਲਕਾਂ, ਬੰਦ ਹੱਡੀ ਜੋੜਾਂ ਦੇ ਜਾਨਵਰ ਆ। ਠੀਕ ਆ ਜੀ, ਬਾਕੀ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਰੀਕ ਸੁੱਕੇ ਹੋਏ ਪੈਰਾਂ ਦੇ ਆਪਣੇ ਆਹ ਕਬੂਤਰ ਆ ਜੀ। ਠੀਕ ਹੈ ਦਰਸ਼ਕੋ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ, ਜੋੜੀ ਦੇ ਬੱਚੇ ਜਾਂਦੇ ਨਹੀਂ, ਇਸ ਗੱਲ ਦੀ ਗਰੰਟੀ ਹੈ ਆਪਣੀ। ਸਾਵੇਂ ਕਬੂਤਰਾਂ ਦੇ ਵਿੱਚੋਂ ਵੀਰੇ, ਪਿਓਰ ਕਬੂਤਰਾਂ ਦੇ ਵਿੱਚੋਂ ਆਪਣਾ ਇਹ ਵੱਡਾ ਜੋੜਾ, ਤੇ ਸੰਪਰਕ ਆਪਣੇ ਨਾਲ ਉਹੀ ਭਰਾ ਕਰੇ ਜਿਹੜੇ ਵੀਰ ਨੂੰ ਚੰਗੇ ਕਬੂਤਰਾਂ ਦੀ ਸਾਵੇਂ ਕਬੂਤਰਾਂ ਦੇ ਵਿੱਚੋਂ ਰਿਕੁਆਇਰਮੈਂਟ ਹੋਵੇ। ਠੀਕ ਹੈ ਜੀ, ਕੂੜੇ ਦੇ ਰੇਟ ਕਬੂਤਰ ਮੁੱਲ ਲੈਣ ਵਾਲੇ ਬੰਦੇ ਮੈਨੂੰ ਫੋਨ ਨਾ ਲਾਉਣ। ਠੀਕ ਹੈ ਜੀ, ਚੈੱਕ ਕਰ ਲਓ, ਕੁਆਲਿਟੀ ਤੁਹਾਡੇ ਸਾਹਮਣੇ ਆ। ਠੀਕ ਹੈ, ਰਹੀ ਗੱਲ ਬੱਚਿਆਂ ਦੇ ਉਡਾਰ ਦੀ, ਦਰਸ਼ਕੋ ਜਿੰਨੇ ਮਰਜ਼ੀ ਉਡਾ ਲਿਓ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਜਾਂਦੇ ਨਹੀਂ ਮੇਰਾ ਭਰਾ। ਇਹ ਹੋਇਆ ਬਲੱਡ ਆ। ਬਾਕੀ ਜਿਹੜੇ ਭਰਾਵਾਂ ਨੇ ਇਹਦੇ ਨਾਲ ਦੇ ਕਬੂਤਰ ਮੇਰਾ ਵੀਰ ਮੰਜਾ ਡਾਹ ਕੇ ਥੱਲੇ ਬਹਿ ਕੇ ਉਡਾਏ ਹੋਏ ਨੇ, ਉਹ ਬੰਦਾ ਸਾਡੀ ਗੱਲ ਨਾਲ ਸਹਿਮਤ ਹੋਏਗਾ, ਤੇ ਜਿਨ੍ਹਾਂ ਨੇ ਨਹੀਂ ਉਡਾਏ ਮੇਰਾ ਭਰਾ, ਉਹਨਾਂ ਨੂੰ ਸਾਡੀਆਂ ਗੱਲਾਂ ਮੰਨ ਕੇ ਚੱਲੋ ਸਾਰੀਆਂ ਵਿਅਰਥ ਲੱਗਣਗੀਆਂ। ਠੀਕ ਹੈ, ਬਾਕੀ ਚੈੱਕ ਕਰ ਲਓ ਜਾਨਵਰਾਂ ਦੀ ਵੀਰੇ ਤੰਦਰੁਸਤੀ, ਸ਼ਕਲ ਅਕਲ, ਕੱਦ ਕਾਠ ਤੁਹਾਡੇ ਸਾਹਮਣੇ, ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਨੇ। ਠੀਕ ਹੈ ਜੀ, ਵੈਕਸੀਨੇਟ ਦਰਸ਼ਕੋ ਇਕੱਲੇ ਮੂੰਹ ਨਾਲ ਨਹੀਂ ਆਪਾਂ ਕਰੀਦੀ। ਠੀਕ ਹੈ ਜੀ, ਬਕਾਇਦਾ ਸਾਰੇ ਕਬੂਤਰਾਂ ਨੂੰ ਮੇਰਾ ਵੀਰ ਇੰਜੈਕਸ਼ਨ ਦੇ ਨਾਲ ਆਪਾਂ ਹਰ ਕੱਲੇ ਕੱਲੇ ਕਬੂਤਰ ਨੂੰ ਮੇਰਾ ਭਰਾ ਵੈਕਸੀਨ ਹੋਈ ਵੀ ਹੁੰਦੀ ਹੈ ਜੀ ਆਪਣੇ ਕੋਲ। ਠੀਕ ਹੈ ਜੀ, ਬਾਕੀ ਅੱਗੇ ਜਾ ਕੇ ਵੀਰੇ ਤੁਹਾਡੀ ਸੰਭਾਲ ਆ, ਜਿਸ ਹਿਸਾਬ ਦੀ ਸੰਭਾਲ ਕਰੋਗੇ ਉਸ ਹਿਸਾਬ ਨਾਲ ਤੁਹਾਨੂੰ ਰਿਜ਼ਲਟ ਮਿਲ ਜੇਗਾ। ਠੀਕ ਹੈ, ਚੰਗਾ ਟਾਈਮ ਇਹਨਾਂ ਨੂੰ ਦਓਗੇ ਤਾਂ ਤੁਹਾਨੂੰ ਵੀ ਮੇਰਾ ਭਰਾ ਇਹ ਵੱਧ ਤੋਂ ਵੱਧ ਆਪਣੀ ਪਰਫਾਰਮੈਂਸ ਕਰਕੇ ਵਿਖਾਉਣਗੇ। ਠੀਕ ਹੈ, ਬਾਕੀ ਸੰਪਰਕ ਆਪਣੇ ਨਾਲ ਉਹੀ ਕਰੇ ਜਿਹਨੂੰ ਰਿਕੁਆਇਰਮੈਂਟ ਹੋਵੇ, ਟਾਈਮ ਪਾਸ ਵਾਲੇ ਬੰਦੇ ਮੈਨੂੰ ਫੋਨ ਨਾ ਲਾਇਆ ਕਰਨ। ਠੀਕ ਹੈ ਜੀ, ਤੁਸੀਂ ਕਿਸੇ ਆਪਣੇ ਉਸਤਾਦ, ਖਲੀਫੇ, ਚਾਚੇ, ਤਾਏ, ਨਾਲ ਦੇ ਗੁਆਂਢੀ ਨੂੰ ਪੁੱਛਣਾ, ਪੁੱਛ ਕੇ ਫੇਰ ਫੋਨ ਲਾਇਆ ਕਰੋ ਮੇਰਾ ਵੀਰ। ਠੀਕ ਹੈ, ਔਰ ਇੱਕ ਗੱਲ ਮੇਰਾ ਭਰਾ ਮੈਂ ਹੋਰ ਕਲੀਅਰ ਕਰ ਦੇਣੀ ਚਾਹੁੰਦਾ, ਜਿਹੜੇ ਬੰਦੇ ਕਹਿੰਦੇ ਵੀਰੇ ਸਾਡਾ ਜੋੜਾ ਬੁੱਕ ਕਰ ਲਓ, ਵੀਰੇ ਐਵੇਂ ਮੂੰਹ ਦੇ ਕਹਿਣ ਨਾਲ ਅਸੀਂ ਕਿਸੇ ਦਾ ਜੋੜਾ ਬੁੱਕ ਨਹੀਂ ਕਰਨਾ, ਠੀਕ ਆ, ਜਦ ਤੱਕ ਬੰਦਾ ਸਾਨੂੰ ਸਾਈ ਨਾ ਦੇਵੇ, ਠੀਕ ਆ ਜੀ। ਨਾਲ ਦੇ ਨਾਲ ਟੋਕਨ ਮਨੀ ਲਾਓ, ਜੋੜਾ ਆਪਣਾ ਬੁੱਕ ਕਰਵਾਓ, 1 ਤੋਂ 2 ਦਿਨ ਅੰਦਰ ਜਦੋਂ ਤੁਹਾਡਾ ਟਾਈਮ ਲੱਗੇ ਮੇਰਾ ਭਰਾ ਜਾਨਵਰ ਤੁਸੀਂ ਆਪਣੇ ਮੰਗਵਾ ਸਕਦੇ ਹੋ। ਪਰ ਵਿੱਚੋਂ ਕਈ ਭਰਾ ਇਹੋ ਜਿਹੇ ਨੇ ਮੇਰਾ ਭਰਾ ਆਪਣੇ ਜੋੜੇ ਮੰਨ ਕੇ ਚਲੋ ਹਫ਼ਤਾ 10 ਦਿਨ ਰਖਾਉਂਦੇ ਨੇ ਵੀਰੇ, ਉਸ ਚੀਜ਼ ਦੇ ਵਿੱਚ ਸਾਡੀ ਕੋਈ ਗਾਰੰਟੀ ਨਹੀਂ ਹੁੰਦੀ। ਦਵਾਈ ਬੂਟੀ ਦੇਣਾ ਸਾਡਾ ਫਰਜ਼ ਹੈ, ਕੱਲ੍ਹ ਨੂੰ ਤੁਹਾਡੇ ਕਬੂਤਰ ਨੂੰ ਕੋਈ ਕੁਛ ਗੱਲਬਾਤ ਹੁੰਦੀ ਹੈ ਉਹਦੇ ਵਿੱਚ ਸਾਡੀ ਕੋਈ ਰਿਸਪੌਂਸੀਬਿਲਿਟੀ ਨਹੀਂ ਮੇਰਾ ਵੀਰ, ਠੀਕ ਹੈ। ਹੱਦ 4 ਜਾਂ 5 ਦਿਨ ਆਪਾਂ ਰੱਖ ਸਕਦੇ ਹਾਂ, ਦੂਜਾ ਦਿਨ ਆਪਾਂ ਕਿਸੇ ਦਾ ਜੋੜਾ ਨਹੀਂ ਰੱਖੀਦਾ, ਠੀਕ ਹੈ। ਤੇ ਬਾਕੀ ਤੁਸੀਂ ਚੈੱਕ ਕਰੋ ਜੋੜੇ ਦਾ ਵਜੂਦ ਦਰਸ਼ਕੋ, ਜੋੜਾ ਐਸਾ ਜੋੜਾ ਮੈਂ ਕਹਿੰਦਾ ਵੇਖ ਕੇ ਵੀਰੇ ਜੋੜੇ ਨੂੰ ਭੁੱਖ ਲੱਥ ਜੀ, ਬਿਲਕੁਲ ਡਿੱਟੋ ਇੱਕੋ ਜਿਹਾ ਜੋੜਾ, ਪਤਾ ਨਹੀਂ ਲੱਗਦਾ ਕਬੂਤਰ ਕਿਹੜਾ ਤੇ ਕਬੂਤਰੀ ਕਿਹੜੀ, ਸਿਰਫ ਠੱਲ ਤੋਂ ਪਤਾ ਲੱਗਦਾ ਜਿਹਦੇ ਪੈਰ ਦੇ ਵਿੱਚ ਪਲਾਸਟਿਕ ਦਾ ਛੱਲਾ ਪਾਇਆ ਵਾ, ਇਹ ਆਪਣਾ ਕਬੂਤਰ ਆ, ਠੀਕ ਹੈ। ਚੈੱਕ ਕਰ ਲਓ ਦੋਨਾਂ ਦੀ ਢੂਈਆਂ ਤੇ ਮੇਰਾ ਭਰਾ ਲਾਲ ਦਾਗ ਆ, ਠੀਕ ਹੈ। ਮਗਰ ਵਾਲਾ ਕਬੂਤਰ ਤੇ ਅੱਗੇ ਵਾਲੀ ਆਪਣੀ ਕਬੂਤਰੀ ਦੇਖੋ ਜੀ, ਠੀਕ ਲੱਗਦਾ ਨਾ ਬਿਲਕੁਲ ਹੂਬਹੂ ਜੋੜਾ, ਚੈੱਕ ਕਰੋ ਕੁਆਲਿਟੀ, ਠੀਕ ਹੈ। ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤਸੱਲੀ ਬਖਸ਼ ਤੁਹਾਡਾ ਭਰਾ ਸ਼ੌਂਕ ਕਰਾਉਂਦਾ। ਤੇ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ। ਵੀਡੀਓ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਲਾਜ਼ਮੀ ਕਰਕੇ ਜਾਣਾ, ਚੰਗਾ ਕਰਨਾ ਮਾੜਾ ਕਰਨਾ ਤੁਹਾਡੇ ਤੇ ਮੇਰਾ ਵੀਰ, ਤੁਹਾਡੇ ਚੰਗੇ ਕਮੈਂਟ ਵੀ ਤੁਹਾਡੇ ਭਰਾ ਨੂੰ ਕਬੂਲ ਆ ਤੇ ਮਾੜੇ ਵੀ ਮੇਰਾ ਭਰਾ। ਤੇ ਆਓ ਫਿਰ ਕਰਾਈਏ ਤੁਹਾਨੂੰ ਆਪਣੇ ਅੱਜ ਵਾਲੀ ਟੌਪ ਜੋੜੀ ਦਾ ਦੀਦਾਰ, ਠੀਕ ਹੈ। ਕਿੱਦਾਂ ਦੀ ਲੱਗੀ ਜੋੜੀ ਮੇਰਾ ਵੀਰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਆ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦਰਸ਼ਕੋ ਆਪਣੇ ਕੋਲ ਜਾਨਵਰ ਬੈਠੇ ਹੁੰਦੇ ਨੇ, ਇੱਕ ਵਾਰੀ ਰੇਟ ਲਾਜ਼ਮੀ ਕਨਫਰਮ ਕਰ ਲਿਆ ਕਰੋ ਮੇਰਾ ਵੀਰ, ਠੀਕ ਹੈ। ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ, Ustad foji dhmot ਵਾਲੇ ਕਬੂਤਰਾਂ ਦੇ ਵਿੱਚੋਂ ਕਰੋ ਚੈੱਕ ਮੇਰਾ ਵੀਰ, ਠੀਕ ਹੈ ਜੀ। ਜਾਨਵਰ ਆਪਣੇ ਦਾ ਕੱਦ ਕਾਠ, ਬਾਡੀ ਸਟਰਕਚਰ ਚੈੱਕ ਕਰ ਲਓ, ਦੇਖੋ ਜੀ ਪਤਾ ਤੁਹਾਨੂੰ ਆਪ ਹੀ ਲੱਗ ਜੂ ਕਿ ਅੱਜ ਕਿਹੜੇ ਜਾਨਵਰਾਂ ਦੀ ਮੇਰਾ ਵੀਰ ਆਪਾਂ ਵੀਡੀਓ ਲਾਤੀ ਆ। ਤੇ ਉਹ ਬੰਦੇ ਦੇ ਘਰ ਜੋੜਾ ਜਾਏਗਾ ਜਿਹੜਾ ਕਿਸਮਤ ਵਾਲਾ ਬੰਦਾ ਹੋਏਗਾ ਜੀ, ਕਿਉਂਕਿ ਇਸ ਰੇਟ ਦੇ ਵਿੱਚ ਦਰਸ਼ਕੋ ਇਹੋ ਜਿਹੀ ਚੀਜ਼ ਟਾਵੇਂ ਟਾਵੇਂ ਬੰਦਿਆਂ ਨੂੰ ਮਿਲਦੀ ਹੈ। ਬਾਕੀ WhatsApp ਤੇ ਜਾ ਕੇ ਇੱਕ ਵਾਰੀ ਪ੍ਰਾਈਜ਼ ਲਾਜ਼ਮੀ ਕਨਫਰਮ ਕਰ ਲਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕਿ ਸਾਡੇ ਜਾਨਵਰਾਂ ਦੀ ਕੁਆਲਿਟੀ ਪਲੱਸ ਇਹਨਾਂ ਦਾ ਪ੍ਰਾਈਜ਼ ਕੀ ਹੁੰਦਾ ਆ, ਠੀਕ ਹੈ। ਚੈੱਕ ਕਰੋ ਮੇਰਾ ਵੀਰ ਜਾਨਵਰ ਆਪਣੇ ਦਾ ਕੱਦ ਕਾਠ, ਸ਼ਕਲ ਅਕਲ, ਹਿੱਕ ਚੌੜੀ, ਪਿੱਛੋਂ ਜਮਾਂ ਬਰੀਕ ਬੰਦ ਆ ਵਜੂਦ ਆ ਕਬੂਤਰ ਦਾ। ਆ ਚੈੱਕ ਕਰ ਲਓ ਜੀ, ਲਾਲ ਤੇ ਕਾਲੇ ਦਾਗ ਨੇ ਕਬੂਤਰ ਦੇ ਸਰੀਰ ਦੇ ਉੱਤੇ ਮੇਰਾ ਵੀਰ, ਚੈੱਕ ਕਰ ਲਓ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ, ਜਮਾਂਦਰੂ ਆ ਮੇਰਾ ਭਰਾ, ਠੀਕ ਆ ਜੀ। ਜਿਹੋ ਜਿਹੇ ਦਾਗ ਆਪਣੇ ਕਬੂਤਰ ਦੇ ਆ ਸੇਮ ਉਹੋ ਜਿਹੇ ਦਾਗ ਹੀ ਆਪਣੀ ਮਾਦੀ ਦੇ ਆ ਮੇਰਾ ਵੀਰ, ਠੀਕ ਆ ਜੀ। ਬਾਕੀ ਚੰਗਾ ਜਾਨਵਰ ਦਰਸ਼ਕੋ ਹੱਥ ਦੇ ਵਿੱਚ ਆ ਕੇ ਆਪ ਹੀ ਪਤਾ ਲੱਗ ਜਾਂਦਾ ਆ ਕਿ ਹਾਂ ਵੀ ਕੀ ਚੀਜ਼ ਆਈ ਆ ਤੇ ਕੀ ਨਹੀਂ। ਵੀਰੇ ਕੈਮਰਾ ਥੋੜ੍ਹਾ ਪਿੱਛੇ ਕਰ ਲਾ ਬਸ। ਤੇ ਆਹ ਦਰਸ਼ਕੋ ਜਾਨਵਰ ਆਪਣੇ ਦੀ ਅੱਖ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਸੰਧੂਰੀ ਨੋਕ ਆ, ਸੰਧੂਰੀ ਪਲਕਾਂ, ਸ਼ਾਹ ਕਾਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ, ਨਿੱਕੀ ਜੀ ਨੋਕ ਟੇਪਰ ਦੇ ਵਿੱਚ ਸਿਰ ਆ ਜੀ ਜਾਨਵਰ ਆਪਣੇ ਦਾ, ਠੀਕ ਹੈ। ਬਿਲਕੁਲ ਸਾਫ ਸੁਥਰੇ ਦਰਸ਼ਕੋ ਆਪਣੇ ਕਬੂਤਰ ਆ, ਵੈਕਸੀਨੇਟ ਹੋਏ ਵੇ। ਤੇ ਆਹ ਮੇਰਾ ਵੀਰ ਅਗਲੀ ਅੱਖ ਦਾ ਤੁਸੀਂ ਸ਼ੌਂਕ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ ਕਬੂਤਰ ਦਾ, ਪੱਲੇ ਦੀ ਚੈੱਕ ਕਰਿਓ ਕੁਆਲਿਟੀ, ਦੇਖੋ ਜੀ ਕਿੱਡੇ ਚੌੜੇ ਵੱਡੇ ਪੱਲੇ ਦਾ ਕਬੂਤਰ ਆ, ਠੀਕ ਹੈ ਜੀ। ਚੌੜੇ ਚੌੜੇ ਪੱਲੇ ਨੇ, ਚੈੱਕ ਕਰ ਸਕਦੇ ਹੋ ਤੁਸੀਂ।
ਤੇ ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ, ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਜਾਨਵਰ ਸਾਡੇ ਬੰਦ ਰੱਖਦੇ ਨੇ ਜਾਂ ਖੁੱਲ੍ਹੀ, ਠੀਕ ਹੈ। ਤੇ ਆਹ ਮੇਰਾ ਵੀਰ ਅਗਲਾ ਪੱਲਾ, ਮੋਢੇ ਤੇ ਵੀ ਮੇਰਾ ਭਰਾ ਕਬੂਤਰ ਦੇ ਭੂਰੇ ਦਾਗ ਆ ਜੀ, ਚੈੱਕ ਕਰ ਸਕਦੇ ਹੋ, ਕੋਈ ਕਲਫ ਨਹੀਂ ਲੱਗੀ, ਜਮਾਂਦਰੂ ਆ ਮੇਰਾ ਵੀਰ ਇਹ। ਅਗਲਾ ਪੱਲਾ ਚੈੱਕ ਕਰ ਲਓ ਜੀ, ਠੀਕ ਹੈ। ਤੇ ਆਹ ਦਰਸ਼ਕੋ ਜਾਨਵਰ ਆਪਣੇ ਦੇ ਪੈਰ ਬਿਲਕੁਲ ਬੰਦ ਜੋੜ, ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ ਆ ਜੀ। ਪੈਰ ਦੇ ਵਿੱਚ ਇਹਦੇ ਛੱਲਾ ਲੱਗਿਆ ਹੋਇਆ, ਠੀਕ ਹੈ, ਚੈੱਕ ਕਰ ਸਕਦੇ ਹੋ। 300 ਨੰਬਰ ਦਾ ਮੇਰਾ ਭਰਾ ਛੱਲਾ ਲੱਗਿਆ ਹੋਇਆ ਆਪਣੇ ਕਬੂਤਰ ਦੇ ਪੈਰਾਂ ਦੇ ਉੱਤੇ। ਮੇਰਾ ਵੀਰ ਹਲਕੀ ਹਲਕੀ ਪਿਆਮੀ ਜੀ ਮੌਜ ਆ, ਲਾਲ ਸੁਰਖ ਪੈਰਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ ਜੀ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਵੀਰ, ਹੁਣ ਆਪਾਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣੇ ਆ, ਤੇ ਤੁਸੀਂ ਵੀਡੀਓ ਵਿੱਚ ਲਾਸਟ ਤਾਈਂ ਬਣੇ ਰਹੋ ਮੇਰਾ ਵੀਰ। ਹਾਂਜੀ ਵੀ ਭਰਾਵੋ, ਆ ਚੈੱਕ ਕਰੋ ਜੀ ਮਾਦੀ ਆਪਣੀ ਦੀ ਕੁਆਲਿਟੀ, ਬਾਡੀ ਸਟਰਕਚਰ ਚੈੱਕ ਕਰੋ ਮੇਰਾ ਭਰਾ। ਦੇਖੋ ਜੀ, ਪੂਰੀ ਬਾਂਹ ਜਿੱਡੀ ਲੰਮੀ ਕਬੂਤਰੀ, ਪਤਾ ਲੱਗਦਾ ਯਾਰ ਹੱਥ ਦੇ ਵਿੱਚ ਕੋਈ ਸਾਹਣ ਆਇਆ ਆ, ਠੀਕ ਹੈ। ਕੱਦ ਕਾਠ ਸ਼ਕਲ ਅਕਲ ਚੈੱਕ ਕਰ ਲਓ ਮੇਰਾ ਭਰਾ, ਤੇ ਨਾਲ ਦੇ ਨਾਲ ਕਰ ਲਿਓ ਅੱਜ ਕੰਟੈਕਟ। ਦਰਸ਼ਕੋ, ਜੋੜਾ ਬਹੁਤ ਹੀ ਜ਼ਿਆਦਾ ਟੌਪ ਆ, ਜੋ ਤੁਸੀਂ ਲਾਈਵ ਚੈੱਕ ਹੀ ਕਰ ਸਕਦੇ ਹੋ, ਠੀਕ ਹੈ ਜੀ। ਮੇਰੇ ਬੋਲਣ ਨਾਲ ਨਹੀਂ ਵੀਰੇ ਕੁਝ ਹੋਣਾ, ਜਾਨਵਰ ਦੇ ਅੰਦਰ ਕੁਆਲਿਟੀ ਆਪ ਝਲਕਦੀ ਆ, ਠੀਕ ਹੈ ਜੀ। ਕਰੋ ਚੈੱਕ ਮੇਰਾ ਭਰਾ ਵਜੂਦ, ਠੀਕ ਹੈ ਜੀ। ਇਹਨਾਂ ਦੇ ਲਾਲ ਤੇ ਕਾਲੇ ਛਿੰਭ ਨੇ, ਚੈੱਕ ਕਰ ਸਕਦੇ ਹੋ। ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ ਮੇਰਾ ਭਰਾ, ਇਹ ਜਮਾਂਦਰੂ ਆ ਜੀ। ਆ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਜੋ ਸਾਵੇਂ ਕਬੂਤਰਾਂ ਦੀ ਮੇਰਾ ਵੀਰ ਮੇਨ ਨਿਸ਼ਾਨੀ ਹੈ। ਬਾਕੀ ਇਸ ਬੰਨੇ ਮੇਰਾ ਵੀਰ ਚੈੱਕ ਕਰ ਲਓ, ਦੇਖੋ ਜੀ ਲੈਂਥ ਆਪਣੀ ਕਬੂਤਰੀ ਦੀ, ਆਂਡੇ ਬੱਚੇ ਧਰਦਾ ਹੋਇਆ ਜੋੜਾ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਸ਼ਾਹ ਕਾਲੀਆਂ ਅੱਖਾਂ ਦੀ ਆਪਣੀ ਇਹ ਮਾਦੀ ਹੈ। ਤੇ ਆਹ ਦਰਸ਼ਕੋ ਕਰੋ ਚੈੱਕ ਜੀ, ਪੱਲਾ ਦੇਖੋ ਮੇਰਾ ਵੀਰ, ਆਹ ਹੁੰਦੀ ਦਰਸ਼ਕੋ ਬਲੱਡ ਲਾਈਨ। ਦੇਖੋ ਜੀ ਕਿੱਡੇ ਨਿੱਗਰ ਵੱਡੇ ਪੱਲੇ ਦੀ ਆਪਣੀ ਮਾਦੀ ਹੈ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਵਿੱਚੋਂ ਫਰ ਆ ਰਹੇ ਨੇ ਹਲੇ, ਠੀਕ ਹੈ ਜੀ। ਬਿਲਕੁਲ ਪੂਛ ਤਾਈਂ ਕੰਨੀਆਂ ਰੱਖਦੀ ਆ, ਚੈੱਕ ਕਰ ਲਓ ਕਬੂਤਰੀ ਆਪਾਂ ਕਿੱਥੋਂ ਫੜੀ ਹੈ, ਬਿਲਕੁਲ ਪੂਛ ਤਾਈਂ, ਯਾਨੀ ਕਿ ਕੰਨੀਆਂ ਮਾਦੀ ਦੀਆਂ ਖਹਿੰਦੀਆਂ ਨੇ ਜਾ ਕੇ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਚੈੱਕ ਕਰ ਲਓ, ਅਗਲੇ ਪੱਲੇ ਦੀ ਕੁਆਲਿਟੀ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਬਿਲਕੁਲ ਸੁਰਖ ਬਰੀਕ ਪੈਰਾਂ ਦੀ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਆਹ ਜੋੜੀ ਕਿਸੇ ਹੋਰ ਭਰਾ ਦੇ ਘਰੋਂ ਆਈ ਵੀ ਆ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਇਹ ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ। ਹਾਂਜੀ ਵੀ ਦਰਸ਼ਕੋ, ਆ ਦੁਬਾਰਾ ਤੋਂ ਕੇਰਾਂ ਮਾਰ ਲਓ ਝਾਕੀ ਆਪਣੇ ਜੋੜੇ ਤੇ, ਕੱਦ ਕਾਠ ਸ਼ਕਲ ਅਕਲ ਤੇ ਰੰਗ ਰੂਪ ਦੇਖੋ ਜੀ, ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਭਰਾ, ਤੁਸੀਂ ਦੱਸਣਾ ਜ਼ਰੂਰ ਆ, ਠੀਕ ਹੈ। ਬਾਕੀ ਚਲੋ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਮੇਰਾ ਭਰਾ ਕਿ ਚੰਗੇ ਜਾਨਵਰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਭਰਾਵਾਂ ਨੂੰ ਆਪਾਂ ਆਪਣੇ ਚੈਨਲ ਦੇ ਉੱਤੇ ਅਵੇਲੇਬਲ ਕਰਵਾ ਕੇ ਦੇ ਸਕੀਏ। ਬਾਕੀ ਦਰਸ਼ਕੋ ਦੁਨੀਆਦਾਰੀ ਆ, ਠੀਕ ਹੈ, ਲੋਕੀ ਸਾਨੂੰ ਵੀ ਚੰਗਾ ਕਹਿੰਦੇ ਆ, ਮਾੜੇ ਵੀ ਬਥੇਰੇ ਲੋਕੀ ਕਹਿੰਦੇ ਆ, ਚੱਕਰ ਹੀ ਕੋਈ ਨਹੀਂ ਮੇਰਾ ਵੀਰ, ਠੀਕ ਹੈ ਜੀ। ਜਿਹਦੀ ਜਿਹੋ ਜਿਹੀ ਸੋਚ ਆ ਮੇਰਾ ਭਰਾ, ਹਰ ਬੰਦਾ ਉਸ ਨੂੰ ਉਹੋ ਜਿਹਾ ਹੀ ਲੱਗਦਾ ਆ, ਹਨਾ। ਆਪਣੀ ਸੋਚ ਸਹੀ ਰੱਖੋ ਮੇਰਾ ਭਰਾ, ਤੁਹਾਨੂੰ ਸਾਰੇ ਬੰਦੇ ਹੀ ਸਹੀ ਲੱਗਣਗੇ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਬੱਸ ਦੇ ਰਾਹੀਂ ਮੇਰਾ ਵੀਰ ਆਪਣੀ ਡਿਲੀਵਰੀ ਹੁੰਦੀ ਹੈ, ਠੀਕ ਹੈ। ਔਰ ਵੀਰੇ ਜਿਹੜਾ ਬੱਸ ਦਾ ਐਕਸਟਰਾ ਚਾਰਜਿਸ ਹੁੰਦਾ ਆ, ਉਹ ਤੁਹਾਡੀ ਲੋਕੇਸ਼ਨ ਦੇ ਅਕੋਰਡਿੰਗ ਹੁੰਦਾ ਮੇਰਾ ਵੀਰ, ਠੀਕ ਹੈ ਜੀ। ਤੇ ਤੁਹਾਡੇ ਸ਼ਹਿਰ ਦੇ ਵਿੱਚ, ਸਿਟੀ ਦੇ ਵਿੱਚ ਕਬੂਤਰ ਪਹੁੰਚ ਕਰਕੇ ਦੇਣ ਦੀ ਜ਼ਿੰਮੇਵਾਰੀ ਤੁਹਾਡੇ ਭਰਾ ਦੀ ਹੁੰਦੀ ਹੈ। ਸਹੀ ਸਲਾਮਤ ਦਰਸ਼ਕੋ ਤੁਹਾਡੇ ਕਬੂਤਰ ਆਉਂਦੇ ਨੇ, ਪੇਮੈਂਟ ਲਾਉਣ ਲੱਗੇ ਤੁਸੀਂ ਬਿਲਕੁਲ ਬੇਫਿਕਰ ਰਿਹਾ ਕਰੋ ਮੇਰਾ ਵੀਰ, ਠੀਕ ਹੈ।
ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਜੀ, ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।